ਉਹਨੂੰ ਟਾਰਗੇਟ ਕਰਦੇ ਆ ਆਪਣੀ ਪਬਲਿਸਿਟੀ ਲਈ ਸਾਡੇ ਦੇਵੀ ਦੇਵਤਾਵਾਂ ਦਾ ਅਪਮਾਨ ਕਰਦੇ ਆ ਅੱਜ ਉਸ ਸਬੰਧ ਵਿੱਚ ਸ਼ਿਕਾਇਤ ਦਿੱਤੀ ਹੈ ਨੰਬਰ ਲਵਾ ਲਿਆ ਆਸ ਕਰਦੇ ਆ ਕਿ ਅੱਜ ਦੇ ਦਿਨ ਵਿੱਚ ਹੀ ਪਰਚਾ ਦਰਜ ਹੋਵੇ ਕਿਉਂਕਿ ਇਸ ਚੀਜ਼ ਨਾਲ ਕੋਈ ਕੰਪਰੋਮਾਈਜ਼ ਨਹੀਂ ਅਸੀਂ ਹਮੇਸ਼ਾ ਕਹਿੰਦੇ ਆ ਕਿ ਆਪਣੇ ਧਰਮ ਦੇ ਨਾਲ ਸਨਾਤਨ ਦੇ ਨਾਲ ਔਰ ਆਪਣੇ ਪਰਮਾਤਮਾ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈ ਔਰ ਇਸ ਦੇ ਵਿੱਚ ਅੱਜ ਦਰਖਾਸਤ ਦਿੱਤੀ ਹੈ ਔਰ ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ ਕੋਣ ਨੇ ਉਹ ਕੀ ਨਾਮ ਹੈ ਉਹਨਾਂ ਦਾ ਤੇ ਕਿੱਥੇ ਦੇ ਰਹਿਣ ਨਾਲ ਮੈਨੂੰ ਉਹਨਾਂ ਦੀ ਆਈਡੀ ਪਤਾ ਵਾ ਕਿ ਜਿਹੜੀ ਆਈਡੀ ਦੇ ਵਿੱਚ ਜਿਸ ਤਰ੍ਹਾਂ ਆਈਡੀ ਦੇ ਵਿੱਚ ਜਿਹੜਾ ਦਿਖਾਇਆ ਗਿਆ ਦੇਖੋ ਪਹਿਲੇ ਥੋੜਾ ਪਿੱਛੇ ਕਰ ਦਿਓ ਆਵਾਜ਼ ਘੱਟ ਕਰ ਦਿਓ ਆਵਾਜ਼ ਘੱਟ ਕਰ ਦਿਓ ਇਹ ਕਿਹੜੇ ਮੰਦਰ ਦੀ ਤੇ ਮੈਨੂੰ ਮੰਦਰ ਦਾ ਤਾਂ ਪਤਾ ਨਹੀਂ ਐਸੇ ਲੇਡੀਜ਼ ਦਾ ਸੀ ਪਤਾ ਕਰਾਇਆ ਸੀ ਇਸ ਲੇਡੀਜ਼ ਦਾ ਘਰ ਥਾਣਾ ਡਿਵੀਜ਼ਨ ਨੰਬਰ 6 ਦੇ ਅੰਦਰ ਆਂਦਾ ਹੈ ਇਨੇ ਮੰਦਰ ਦੇ ਬਿਲਕੁਲ ਸਾਹਮਣੇ ਦਾ ਘਰ ਮਤਲਬ ਜਲੰਧਰ ਦੇ ਵਿੱਚ ਜਲੰਧਰ ਦੇ ਵਿੱਚ ਬਿਲਕੁਲ ਥਾਣਾ ਡਿਵੀਜ਼ਨ ਨੰਬਰ 6 ਦੇ ਨਾਲ ਦੇ ਇਲਾਕੇ ਦੇ ਵਿੱਚ ਘਰ ਹੈ ਇਸੇ ਕਰਕੇ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਜੀ ਸਾਹਿਬ ਦੇ ਦਰਬਾਰ ਨਹੀਂ ਗਏ ਸਾਡਾ ਪਹਿਲ ਬੰਦੀ ਸੀ ਕਿ ਜਿਸ ਇਲਾਕੇ ਦੇ ਵਿੱਚ ਰਹਿ ਰਹੀ ਹੈ ਉਸ ਇਲਾਕੇ ਦੇ ਐਸਐਚਓ ਸਾਹਿਬ ਨੂੰ ਇਹਦੀ ਦਰਖਾਸਤ ਦਈਏ ਤਾਂ ਕਿ ਐਸੇ ਲੋਕਾਂ ਦੇ ਨੱਥ ਪਾਈ ਜਲ ਕਿੰਨੀ ਦੇਰ ਤੱਕ ਤੁਸੀਂ ਦੇਵੀ ਦੇਵਤਾਵਾਂ ਦਾ ਪ੍ਰਮਾਨ ਕਰੋਗੇ ਕਿੰਨੀ ਦੇਰ ਤੱਕ ਤੁਸੀਂ ਪਰਮਾਤਮਾ ਦੀ ਬੇਅਦਬੀ ਕਰੋਗੇ ਅੱਜ ਉਹ ਬੇਅਦਬੀ ਕਰਕੇ ਅਸੀਂ ਇੱਥੇ ਖੜੇ ਆ ਇਹਨਾਂ ਲੋਕਾਂ ਨੂੰ ਆਪਣੇ ਸਟੰਟ ਪਬਲਿਸਿਟੀ ਲਈ ਜਿਹੜਾ ਜਾਨ ਮੁਚ ਕੇ ਧਰਮ ਦਾ ਜਿਹੜਾ ਮਜ਼ਾਕ ਬਣਾਇਆ ਇਹ ਕੇ ਸਵਾਲੇ ਵੀ ਹੈ ਜਿਹੜੇ ਮੰਦਰ ਦੇ ਵਿੱਚ ਕਾਣ ਲਾ ਕੇ ਨੱਚਦੇ ਉਹ ਤੇ ਪੁਜਾਰੀ ਵੀ ਖੜੇ ਨੇ ਪੁਜਾਰੀ ਵੀ ਜਿਹੜੇ ਪਾਸੇ ਅਸੀਂ ਇਹ ਬਿਲਕੁਲ ਉਹਦੇ ਤਾਂ ਵੀ ਨਾਲ ਜਿਹੜੇ ਪੁਜਾਰੀਓ ਵੀ ਪਿੱਛੇ ਹੱਸਦੇ ਨਜ਼ਰ ਆ ਰਹੇ ਵੀਡੀਓ ਦੇ ਵਿੱਚ ਵੀ ਪੁਜਾਰੀ ਦੀ ਗਲਤੀ ਹੈ ਤੁਸੀਂ ਮੰਦਰ 'ਚ ਦੇਖੋ ਤੁਹਾਨੂੰ ਲੋਕ ਪੂਜਦੇ ਆ ਬ੍ਰਾਹਮਣ ਸਮਾਜ ਵਿੱਚ ਪੂਜਦੇ ਆ ਔਰ ਬੜਾ ਸਤਿਕਾਰ ਕਰਦੇ ਕਿਉਂਕਿ ਮੰਦਰਾ ਦੇ ਵਿੱਚ ਮੰਤਰਾਂ ਉਚਾਰਨ ਬ੍ਰਾਹਮਣਾ ਤੋਂ ਬਿਨਾ ਨਹੀਂ ਹੁੰਦਾ ਠੀਕ ਆ ਉੱਤੋਂ ਤੁਸੀਂ ਇਹ ਵੀਡੀਓ ਦੇਖੋ ਚੱਪਲਾ ਵੀ ਪਾ ਕੇ ਉੱਥੇ ਨੱਚ ਲਈ ਆ ਅਸੀਂ ਐਸੀ ਕਰਕੇ ਐਸਐਚਓ ਸਾਹਿਬ ਨੂੰ ਕਹਿ ਕੇ ਇਸ ਲੇਡੀਜ਼ ਨੂੰ ਲਿਆ ਕੇ ਕਨਸਟੇਬਲ ਲਿਆ ਕੇ ਪਰਚਾ ਦਿਓ ਪਲੱਸ ਜਿਹੜਾ ਵਿਅਕਤੀ ਜਿਹੜਾ ਪੰਡਤ ਪਿੱਛੇ ਖੜਾ ਉਹਨੂੰ ਵੀ ਪੁੱਛਿਆ ਜਾਵੇ ਕਿ ਐਸੀ ਘਟੀਆ ਹਰਕਤ ਤੇਰੇ ਸਾਹਮਣੇ ਹੋ ਰਹੀ ਐ ਤੇ ਤੂੰ ਐਸੀ ਕਰਤੂਤ ਦੇਖ ਕੇ ਕਿੱਦਾਂ ਲਈ ਕਿ ਮਾਂ ਦੇ ਦਰਬਾਰ ਦੇ ਸਾਹਮਣੇ ਕਾਲੀ ਮਾਤਾ ਮੰਦਰ ਦੇ ਸਾਹਮਣੇ ਆਪਾਂ ਨੱਚ ਕੇ ਦਿਖਾ ਰਹੇ ਯਾਰ ਬੇਸ਼ਰਮੀ ਦੀ ਕੋਈ ਹੱਦ ਹੁੰਦੀ ਐ ਤੁਸੀਂ ਪਬਲਿਸਿਟੀ ਕਰਨੀ ਆਪਣੀ ਕਰੋ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ ਸਾਡੇ ਧਰਮ ਨੂੰ ਟਾਰਗੇਟ ਕਰੋਗੇ ਤੇ ਆਪੋ ਬਰਦਾਸ਼ਤ ਨਹੀਂ ਕਰਾਂ। ਕਿਹੜੇ ਮੰਦਰ ਦੀ ਛੱਤਣਾ ਹੈ ਕੀ ਮੰਦਰ ਕਿਸੇ ਨਾਮ ਸਾਨੂੰ ਇਹ ਮੰਦਰ ਦਾ ਨਹੀਂ ਪਤਾ ਲੱਗਾ ਕਿਹੜਾ ਵਾ। ਸਿਰਫ ਸਾਨੂੰ ਇਸ ਲੇਡੀਜ਼ ਦਾ ਪਤਾ ਲੱਗ ਗਿਆ ਕਿ ਇਹਦਾ ਘਰ ਇੱਥੇ ਆ ਇਸ ਕਰਕੇ ਅਸੀਂ ਥਾਣਾ 6 ਚ ਆਏ। ਜਦੋਂ ਇਹਨੂੰ ਲਿਆਂਣਗੇ ਉਹ ਮੰਦਰ ਵੀ ਪਤਾ ਲੱਗ ਜਾਊਗਾ। ਪਹਿਲਾਂ ਇਹ ਕੌਣ ਹੈ? ਇਹ ਮਹਿਲਾ ਸ਼ਹਿਜਾਦ ਸ਼ਹਿਜਾਦ ਮਹਿਲਾ ਹੀ ਸ਼ਹਿਜਾਦੀ ਰੂਮ ਵਾਲਾ ਆਪਦੇ ਦੀ ਆਈਡੀ ਚੱਲਦੀ ਭਈ ਇਹ ਮਹਿਲਾ ਆਮ ਦਾ ਨਾਮ ਨੂੰ ਨਹੀਂ ਸਾਨੂੰ ਪਤਾ ਉਹ ਕਲੀਅਰ ਹੋ ਹੀ ਜਾਣਾ। ਜਦੋਂ ਘਰ ਪਤਾ ਲੱਗ ਗਿਆ ਤੇ ਕਿੱਥੋਂ ਤੱਕ 도ੜੇਗੀ? ਸੋਸ਼ਲ ਮੀਡੀਆ ਇਨਫਲੂਐਂਸਰ ਹੈ ਕੀ? ਸ਼ਾਇਦ ਹੋ ਸਕਦਾ। ਸੋਸ਼ਲ ਮੀਡੀਆ ਦਾ ਪਰ ਸਾਨੂੰ ਨਹੀਂ ਪ ਸਾਡੀ ਮਾਂ ਕਾਲੀ ਦੇ ਦਰਬਾਰ ਦੇ ਸਾਹਮਣੇ ਪਾਈਆ ਚੜਾ ਕੇ ਚਿਕਨੀ ਚਮੇਲੀ ਜਿਹੇ ਗਾਣੇ ਲਾ ਕੇ ਜਿਹੜੇ ਪੱਤੀ ਜਨ ਗਾਣੇ ਲਾ ਕੇ ਜਿਹੜਾ ਡਾਂਸ ਕੀਤਾ ਗਿਆ ਮੰਦਰ ਦੀ ਮਰਿਆਦਾ ਨੂੰ ਪੰਗ ਕੀਤਾ ਗਿਆ ਦੇਵੀ ਦੇਵਤਾ ਦਾ ਅਪਮਾਨ ਕੀਤਾ ਗਿਆ ਉਸ ਸਬੰਧ ਵਿੱਚ ਅੱਜ ਸ਼ਿਕਾਇਤ ਦਿੱਤੀ ਔਰ ਲੱਗਦਾ ਨਹੀਂ ਕਿ ਮੰਦਰ ਦੀ ਕਮੇਟੀ ਵੀ ਜਿਹੜੀ ਉਹਨੇ ਗੁਨਾਹਗਾਰ ਹੈਗੀ ਹੈ ਜਿੰਨੇ ਕਿ ਇਹ ਪੰਡਤ ਹੈ ਬਿਲਕੁਲ ਮੈਂ ਕਹਿੰਦਾ ਜਿਹੜਾ ਵਿਅਕਤੀ ਜਿਹੜਾ ਪੰਡਤ ਪਿੱਛੇ ਦੇਖ ਰਿਹਾ ਉਹ ਵੀ ਉਨਾ ਹੀ ਗੁਨਾਹਗਾਰ ਹੈ ਬਿਲਕੁਲ ਆਪਣਾ ਵੀ ਨਹੀਂ ਬਖਸ਼ਣਾ ਚਾਹੀਦਾ ਜੇ ਗਲਤੀ ਆਪਣੇ ਬੰਦੇ ਨੇ ਉਹਨੂੰ ਵੀ ਦੋਸ਼ੀ ਕਰਨਾ ਚਾਹੀਦਾ ਉਹਦੀ ਵੀ ਗਲਤੀ ਹੈ ਜੇ ਇਸ ਤਰ੍ਹਾਂ ਦੇ ਗਾਣ ਲੇਕਿਨ ਉਸ ਵਿਅਕਤੀ ਨੇ ਜਾਂ ਸਾਡੇ ਪੰਡਿਤ ਜੀ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹ ਵੀ ਉਨਾ ਹੀ ਦੋਸ਼ੀ ਹੈ। ਬੇਲੀਗਨ ਤੇ ਧਾਰਮਿਕ ਸਥਾਨ ਦੇ ਵਿੱਚ ਇਦਾਂ ਦੇ ਗਾਣੇ ਲੱਗਣੇ ਨਹੀਂ ਚਾਹੀਦੇ ਸੀ। ਜੇ ਲੱਗੇ ਤੇ ਉਹਨੂੰ ਰੋਕਣਾ ਚਾਹੀਦਾ ਸੀ। ਤੁਸੀਂ ਕਮੇਟੀ ਨੂੰ ਵੀ ਦੇਖਿਆ ਕਿ ਕਿਸੇ ਹੋਰ ਧਰਮ ਦੇ ਵਿੱਚ ਇਦਾਂ ਦੇ ਕੰਮ ਸਿਰਫ ਇੱਕੋ ਧਰਮ ਲੱਭਾ Hindu ਧਰਮ ਸਨਾਤਨ ਧਰਮ ਉਹਦੇ ਵਿੱਚ ਜਾਣਬੁੱਝ ਕੇ ਇਦਾਂ ਦੀ ਮਰਿਆਦਾ ਜਾਣਬੁੱਝ ਕੇ ਭੰਗ ਕੀਤੀ ਜਾਂਦੀ ਹੈ। ਇਹ ਲੋਕ ਕੁਝ ਲੋਗ ਹੈ। ਇਹਨਾਂ ਨੂੰ ਕਹਿ ਲਈਏ ਜਾਂ ਇਹ TRP ਲਾ ਲਓ ਜਾਂ ਆਪਣੀ ਪਬਲਿਸਿਟੀ ਲਾ ਲਓ ਕਿ Hindu ਉੱਠਣਗੇ ਆਵਾਜ਼ ਚੱਕਣਗੇ ਸਾਡੀ ਪਬਲਿਸਿਟੀ ਹੋ ਗਈ। ਇਹ ਚੀਜ਼ ਕਦੋਂ ਤੱਕ ਬਰਦਾਸ਼ਤ ਕਰਾਂਗੇ ਇਸੇ ਕਰਕੇ ਅਸੀਂ ਕਹਿੰਨੇ ਕਿ ਇੱਕ ਤੇ ਦੋ ਇਹਨਾਂ ਲੋਕਾਂ ਨੂੰ ਜੇਲ੍ਹ ਦੀਆਂ ਸਲਾਕਾ ਦਿਖਾਈਏ ਤੇ ਇਹ ਸੱਚੀ ਚੱਲ। ਪਰ ਇਦਾਂ ਨਹੀਂ ਹੁੰਦਾ ਕਿ ਤੁਸੀਂ ਜਦੋਂ ਕਾਰਵਾਈ ਕਰਵਾਉਂਦੇ ਹੋ ਆ ਕੇ ਥਾਣੇ 'ਚ ਵੀ ਆਉਂਦੇ ਆ ਮੁੜ ਕੇ ਫਿਰ ਉਹਨਾਂ ਕੋਲੋਂ ਮਾਫੀ ਮੰਗੀ ਜਾਂਦੀ ਤੁਹਾਡੇ ਵੱਲੋਂ ਮਾਫ਼ ਵੀ ਕਰ ਦਿੱਤਾ ਜਾਂਦਾ ਮੁੜ ਕੇ ਮਾਫੀ ਦਾ ਜਿਹੜਾ ਪਿਛਲੀ ਗੱਲ ਤੁਸੀਂ ਕਰੋਗੇ ਜੇ ਫਾਇਲ ਮਲਗਦੀ ਹੈ ਚਲੋ ਉਹ ਵੀ ਗਹਿਰੀ ਸਿੰਧੂ ਵੱਲੋਂ ਵੀ ਜਿਹੜਾ ਸ਼ਬਦ ਬੋਲੇ ਗਏ ਦਾ ਧਾਰਮਿਕ ਸੰਗਤ ਹਾਂ ਉਹ ਪ੍ਰਧਾਨ ਜੀ ਦਾ ਉਹ ਜਿਹੜੀ ਸਾਡੇ ਵੱਲੋਂ ਸ਼ਿਕਾਇਤ ਦਿੱਤੀ ਗਈ ਲੁਬਿਆਣੇ ਤੇ ਸ਼ਿਕਾਇਤ ਦਿੱਤੀ ਗਈ ਹੈ ਉਸ ਬੰਦੇ ਵਿੱਚ ਵੀ ਲੱਗੇ ਪਏ ਐਪਲੀਕੇਸ਼ਨ ਦੇਤੀ ਹੋਈ ਹੈ ਬਿਆਨ ਵੀ ਨੇ ਵੀ ਹੋ ਗਏ ਆ ਲਗਭਗ ਰੋਲਾ ਕੀ ਪ੍ਰਸ਼ਾਸਨ ਪਾਉਂਦਾ ਮੈਂ ਤੁਹਾਨੂੰ ਦੱਸਦਾ ਕਲੀਅਰ ਰੋਲਾ ਪ੍ਰਸ਼ਾਸਨ ਐਂਡ ਚ ਬੰਦਾ ਕਿ ਸਾਡਾ ਬਕਵਾਰੀ ਹੈ ਦੇਖੋ ਲੋਕਤੰਤਰੀ ਕਾ ਜਿੱਥੇ ਮਰਜ਼ੀ ਅਸੀਂ ਸ਼ਿਕਾਇਤ ਦੇ ਸਕਦੇ ਹੁਣ ਵੀ ਸਾਨੂੰ ਇਹ ਕਿਹਾ ਗਿਆ ਕਿ ਇਹਦਾ ਪਹਿਲੇ ਬਕਵਾ ਦੱਸੋ ਅਸੀਂ ਉਹਨਾਂ ਨੂੰ ਕਿਹਾ ਬਕਵਾ ਦੱਸੋ ਤੁਹਾਨੂੰ ਬੰਦੇ ਲਿਆਓ ਬਕਵਾ ਬੁਛੋਣ ਦੇ ਵਿੱਚ 6 ਤੇ ਏਰੀਆ ਉਹਦਾ ਘਰ ਦਾ ਪਿੰਦਾ ਵਾ ਤੇ ਬਕਵਾ ਵੀ ਤੇ 6 ਦਾ ਪਿੰਦਾ ਵੇ ਨਾਲ ਦਾ ਬਿਲਕੁਲ ਬਿਲਕੁਲ ਕਹਿੰਦਾ ਬਕਵਾ ਦੱਸੋ ਜੀ ਵੀਡੀਓ ਕਿੱਥੇ ਬਣੀ ਆ ਇਹ ਹੋਇਆ ਕਿੱਥੇ ਆ ਅਸੀਂ ਤੁਹਾਨੂੰ ਘਰ ਹੀ ਦੱਸਤਾ ਜਿਨੇ ਕਰਤੂਤ ਕੀਤੀ ਹੈ ਜਿਨੇ ਮਾੜਾ ਕਰਮ ਕੀਤਾ ਮਾ ਮਾ ਕਾਲੀ ਦੇ ਕਿਦਾਂ ਦਾ ਕੰਮ ਕੀਤਾ ਸੀ ਤੁਹਾਨੂੰ ਘਰ ਹੀ ਦੱਸਤਾ ਹੁਣ ਇਹਨਾਂ ਨੂੰ ਕਹੇ ਬੰਦਾ ਲਿਆਓ ਅਰੈਸਟ ਕਰੋ ਵਕਵਾ ਕੀ ਮੰਦਰ ਦਾ ਲਬਦੇ ਵੇ ਮੰਦਰ ਕਿੱਥੇ ਬੰਦਾ ਲਿਆ ਵਕਵਾ ਕਹਿੰਦੇ ਅਸੀਂ ਘਰ ਹੀ ਇਹਨਾਂ ਨੂੰ ਦੱਸ ਦਿੰਦਾ ਤੇ ਘਰ ਕਲੀਅਰ ਹੋ ਜਾਂਦਾ ਤੁਸੀਂ ਬੰਦਾ ਲਿਆਓ ਸਾਰੇ ਵਕਵਾ ਕੀ ਸਾਰੇ ਕਲੀਅਰ ਹੋ ਜਾਣੇ ਕਿਹੜੇ ਕਿਹੜੇ ਬੰਦੇ ਪਿੱਛੇ ਲੋਕੀ ਹੱਸ ਰਹੇ ਆ ਜਿਹੜੇ ਉਹ ਵੀ ਅੱਗੇ ਆਣੇ ਚਾਹੀਦੇ ਜਿਹੜੇ ਪਿੱਛੇ ਤਾਲੀਆਂ ਮਾਰ ਰਹੀ ਆ ਹੱਸ ਹੱਸ ਕੇ ਦਿਖਾ ਰਹੇ ਇਦਾਂ ਦੇ ਕੰਮ ਕਰਨ ਵੇਲੇ ਉਹਨਾਂ ਨੂੰ ਵੀ 120 ਦੇ ਵਿੱਚ ਨਾਲ ਸ਼ਾਮਿਲ ਕਰ ਜਿਨ੍ਹਾਂ ਨੂੰ ਲੈ ਕੇ ਲੋਕੇ ਖਲਵਾੜ ਕਰਦੇ ਨੇ ਕਿਤੇ ਨਾ ਕਿਤੇ ਹਿੰਦੂ ਧਰਮ ਦੇ ਵਿੱਚ ਦੇਖਣ ਨੂੰ ਮਿਲਦਾ ਇਸ ਨੂੰ ਦੇਖੋ ਜੇ ਕਹਿੰਦੇ ਨਾ ਇਹਨਾਂ ਨੂੰ ਅਸੀਂ ਚਲੋ ਕਿਤੇ ਨਾ ਕਿਤੇ ਜੇ ਅਸੀਂ ਬੋਲਦੇ ਆ ਕਿਤੇ ਨਾ ਕਿਤੇ ਇਹਨਾਂ ਨੂੰ ਫਰਕ ਪੈਂਦਾ ਆ ਔਰ ਐਦਾਂ ਦੇ ਲੋਕਾਂ ਨੂੰ 2 4 10 15 20 50 ਜਿਹਨਾਂ ਨੂੰ ਜੇ ਕਿਤੇ ਸਜ਼ਾ ਹੋ ਜਾਂਦੀ ਹੈ ਜੇ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇਖ ਜਾਂਦੀ ਹੈ ਤੇ ਜਿਹੜੇ ਆਉਣ ਵਾਲੇ ਲੋਕ ਆ ਜਾਂ ਕੁਝ ਜਿਹੜੇ ਵੀ ਲੋਕ ਆ ਉਹ ਵੇਅਰ ਹੋ ਜਾਣਗੇ ਕਿ ਸਨਾਤਨ ਧਰਮ ਨੂੰ ਹਿੰਦੂਆ ਦੀ ਦੇਵੀ ਦੇ ਉੱਪਰ ਟਾਰਗੇਟ ਕਰਾਂਗੇ ਤੇ ਪਰਚਾ ਦਰਜ ਹੋਗਾ ਜੇਲ੍ਹ ਦੀ ਸਲਾਖਾ ਦੇ ਵਿੱਚ ਬੜੇ ਜਿੰਨੇ ਵੀ ਇਤਰਾ ਇਸ਼ੂ ਆਇਆ ਕਦੇ ਸਿਰਿਆਂ ਨੂੰ ਜੇ ਸਰਫ ਕਰ ਕੋਈ ਕਾਰਵਾਈ ਨਹੀਂ ਦੇਖੀ ਅਸੀਂ ਵੀ ਕਾफी ਖਬਰਾ ਕਰੀਦੀਆਂ ਪਰ ਕਾਰਵਾਈ ਨਹੀਂ ਨਜ਼ਰ ਆਉਂਦੀ ਇਸ ਚੀਜ਼ ਦੇ ਵਿੱਚ ਕਈ ਇਦਾਂ ਹੁੰਦੀ ਕਈ ਅਫਰ ਹੀ ਦਰਜ ਹੋ ਜਾਂਦੀ ਆ ਬਾਰੋ-ਬਾਰ ਜ਼ਮਾਨਤ ਹੋ ਜਾਂਦੀ ਆ ਉਹਦੇ ਵਿੱਚ ਫਿਰ ਕਹਿੰਦਾ ਬਾ ਬਾਰੋ-ਬਾਰ ਜ਼ਮਾਨਤ ਹੋ ਜਾਂਦੇ ਉਹ ਤਰੀਕਾ ਦੇ ਬੰਦਾ ਜਾਂਦਾ ਵਾ ਉਹਨਾਂ ਸੀ ਤਾਂ ਇਹੋ ਜ਼ੋਰ ਲਾਣੇ ਆ ਕਿ ਲੱਗ-ਪੱਗ ਮੌਕੇ ਤੇ ਰੈਸ਼ਟ ਪੈ ਜਵੇ ਉਹਨੂੰ ਸਜ਼ਾ ਮਿਲੇ ਸਜ਼ਾ ਮਿਲੂਗੀ ਤਾਂ ਫੇਰੀਆਂ ਨਾਲ ਲੋਕਾਂ ਦੇ ਨੱਖ ਭੜੀ ਜਿੰਨਾ ਜੇ ਜੇਲਾ ਨਹੀਂ ਇਹਨਾਂ ਲੋਕਾਂ ਨੇ ਦੇਖ ਲਿਆ ਨੱਚ ਕਿੰਨਾ ਨੱਖ ਨਹੀਂ ਤੇ ਹੁਣ ਡਿਊਟੀ ਅਫਸਰ ਕੀ ਕਹਿ ਰਿਹਾ ਤੁਹਾਨੂੰ ਜਿਹੜੇ ਮੌਕੇ ਤੇ ਡਿਊਟੀ ਅਫਸਰ ਕਹਿੰਦੇ ਸੀ ਇਹਨਾਂ ਦੇ ਘਰੇ ਜਾਵਾਂਗੇ ਨੰਬਰ ਉਹਨਾਂ ਨੇ ਲਾਤਾ ਕੰਪਲੀਟ ਤੇ ਉਹਨਾਂ ਇਹਨਾਂ ਦੇ ਘਰ ਭੇਜਦੇ ਆਂ ਕਹਿੰਦੇ ਡਿਊਟੀ ਅਫਸਰ ਦਾ ਕੀ ਨਾਮ ਨਰਿੰਦਰ ਮੂਰ ਕਿਹੜਾ ਥਾਣਾ ਵਾ 6 ਨੰਬਰ